ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Qila Narayan farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਬਰਬਰੀ ਬੱਕਰੀਆਂ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਅਸੀਂ ਤੁਹਾਨੂੰ ਪਿਛਲੀ ਵੀਡੀਓ 'ਚ ਕਿਹਾ ਸੀ ਬੀਟਲ ਬੱਕਰੀ ਬਾਰੇ। ਜਿਹੜੀ ਵੀਡੀਓ 'ਚ ਆਪਾਂ ਬੀਟਲ ਬੱਕਰੀ ਬਾਰੇ ਦੱਸਿਆ ਸੀ, ਉਹ 'ਚ ਆਪਾਂ ਤੁਹਾਨੂੰ ਕਿਹਾ ਸੀਗਾ ਵੀ ਅਗਲੀ ਵੀਡੀਓ ਆਪਾਂ ਬਰਬਰੀ ਬੱਕਰੀ 'ਤੇ ਲੈ ਕੇ ਆਵਾਂਗੇ। ਤੇ ਅੱਜ ਆਪਾਂ ਬਰਬਰੀ ਬੱਕਰੀ 'ਤੇ ਹੀ ਇਹ ਵਾਲੀ ਵੀਡੀਓ ਲੈ ਕੇ ਆਏ ਹਾਂ। ਤੇ ਅੱਜ ਇਹਨਾਂ ਦੀਆਂ ਆਪਾਂ ਤੁਹਾਨੂੰ ਨਿਸ਼ਾਨੀਆਂ ਤੇ ਖੂਬੀਆਂ ਦੱਸਾਂਗੇ ਕੀ ਕੀ ਆ। ਤੇ ਜਿਹੜੇ ਨਵੇਂ ਪਾਲਣ ਲੱਗੇ ਹੋਣਗੇ ਬਰਬਰੀ ਬੱਕਰੀ, ਤੇ ਉਹਨਾਂ ਲਈ ਇਹ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਆ, ਬਹੁਤ ਵਧੀਆ ਵੀਡੀਓ ਰਹੂਗੀ ਇਹ ਉਹਨਾਂ ਲਈ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ, ਉਹ ਉਸ ਤਰ੍ਹਾਂ ਹੀ ਆਹ ਵਾਲੀ ਵੀਡੀਓ ਨੂੰ ਵੀ ਰਿਸਪੌਂਸ ਕਰਿਓ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਇਹਦੀ ਨਿਸ਼ਾਨੀਆਂ ਦੱਸਦੇ ਹਾਂ ਵੀ ਨਿਸ਼ਾਨੀਆਂ ਇਹਨਾਂ ਦੀਆਂ ਕੀ ਕੀ ਹੁੰਦੀਆਂ। ਇੱਕ ਬੱਕਰੀ ਇਹਦੀ ਨਿਸ਼ਾਨੀ ਦੇਖ ਲਓ। ਜਿਹੜੀ ਬੀਟਲ ਬੱਕਰੀ ਹੁੰਦੀ ਆ, ਕੰਨ ਉਹਦੇ ਲੰਬੇ ਹੁੰਦੇ ਆ ਤੇ ਸਿੰਗ ਉਹਦੇ ਪਿੱਛੇ ਨੂੰ ਐ ਚਿਪਟੇ ਹੁੰਦੇ ਆ। ਪਰ ਇਹਦੀ ਹੋਰ ਆ, ਇਹਨਾਂ ਦੇ ਕੰਨ ਛੋਟੇ ਤੇ ਤਾਂਹ ਨੂੰ ਹੋਣਗੇ ਮੜੇ ਮੜੇ, ਥੋੜ੍ਹੇ ਕੁ ਤਾਂਹ ਨੂੰ ਇਹ ਕਰੂਗੀ ਕੰਨ ਆਪਦੇ, ਤੇ ਸਿੰਗ ਇਹਨਾਂ ਦੇ ਜਮਾਂ ਪਿੱਛੇ ਨੂੰ ਨਹੀਂ ਹੋਣਗੇ, ਥੋੜ੍ਹੇ ਕੁ ਤਾਂਹ ਨੂੰ ਵੀ ਚੱਕੇ ਹੋਣਗੇ। ਤੇ ਕੱਦ 'ਚ ਇਹ ਬਹੁਤ ਛੋਟੀਆਂ ਰਹਿੰਦੀਆਂ ਵਾ, ਜਿਸ ਕਾਰਨ ਇਹ ਪਾਲਣੀਆਂ ਬਹੁਤ ਸੌਖੀਆਂ ਵਾ। ਤੇ ਜ ਜਿਹੜਾ ਕੋਈ ਵੀਰ ਇਹਨਾਂ ਨੂੰ ਵੱਧ ਉਹ ਪਸੰਦ ਕਰਦਾ ਜਿਹਨੇ ਆਪਦੇ ਬੱਚਿਆਂ ਲਈ ਲੈ ਕੇ ਜਾਣੀ ਹੋਵੇ ਤੇ ਘਰੇ ਵੀ ਸੋਹਣੀ ਲੱਗੇ ਤਾਂ ਕਰਕੇ ਲੈ ਕੇ ਜਾਣੀ ਹੋਵੇ, ਉਸ ਕੰਮ ਲਈ ਇਹ ਬਰਬਰੀ ਬੱਕਰੀ ਬਹੁਤ ਵਧੀਆ ਵਾ। ਇਹਨੂੰ ਜ਼ਿਆਦਾ ਆਪਾਂ ਨੂੰ ਉਹ ਕਰਨ ਦੀ, ਦੇਖ ਰੇਖ ਕਰਨ ਦੀ ਲੋੜ ਨਹੀਂ ਪੈਂਦੀ ਗੀ, ਕਿਉਂਕਿ ਬੀਟਲ ਬੱਕਰੀ ਨਾਲੋਂ ਖਰਚਾ ਇਹਦਾ ਬਹੁਤ ਘੱਟ ਆ ਬਰਬਰੀ ਬੱਕਰੀ ਦਾ। ਤੇ ਇਹ ਇਹਨਾਂ ਨੂੰ ਬਿਮਾਰੀਆਂ ਵੀ ਉਹ ਬੱਕਰੀ ਨਾਲੋਂ ਘੱਟ ਪੈਂਦੀ ਆ। ਇਹ ਤਾਂ ਜਿਵੇਂ ਤੁਸੀਂ ਮੱਝਾਂ ਗਾਵਾਂ ਆਪਣੇ ਘਰ 'ਚ, ਉਵੇਂ ਹੀ ਆ ਇਹ ਬੱਕਰੀਆਂ ਵੀ ਬਰਬਰੀ ਨਸਲ ਦੀਆਂ। ਬੀਟਲ ਬੱਕਰੀ ਨੂੰ ਤੁਸੀਂ ਤੁਹਾਨੂੰ ਬਾਹਰ ਵੀ ਲਿਜਾਣਾ ਪਿਆ ਕਰਨਾ ਵਾ ਚਾਰਨ ਲਈ, ਪਰ ਇਹਨਾਂ ਨੇ ਬਾਹਰ ਵੀ ਨਹੀਂ ਜਾਣਾ। ਜੇ ਤੁਸੀਂ ਸੋਚੋਗੇ ਨਾ ਵੀ ਇਹਨਾਂ ਨੂੰ ਬਾਹਰ ਲੈ ਜਾਈਏ ਚਰਾਉਣ ਲਈ, ਇਹਨਾਂ ਨੇ ਬਾਹਰ ਜਾਣਾ ਹੀ ਨਹੀਂ, ਤੁਰਦੀਆਂ ਹੀ ਨਹੀਂ ਇਹ, ਪਹਿਲੀ ਗੱਲ ਤਾਂ। ਉਸ ਕਾਰਨ ਇਹਨਾਂ ਨੂੰ ਆਪਾਂ ਘਰੇ ਪਾਲ ਸਕਦੇ ਹਾਂ ਬਹੁਤ ਸੌਖਾ। ਇਹਨਾਂ ਨੂੰ ਅਸੀਂ ਮੂੰਗਫਲੀ ਦਾ ਨੀਰਾ ਪਾ ਦਿੰਦੇ ਹੁੰਦੇ ਹਾਂ ਦਿਨੇ। ਤੇ ਜੇ ਕਿਸੇ ਵੀਰ ਨੇ ਇਹ ਸੰਡੀ ਵੀ ਖਾ ਲੈਂਦੀਆਂ ਵਧੀਆ, ਮਤਲਬ ਕਿ ਪੱਠੇ ਪੱਠੇ ਕੁਤਰ ਕੇ ਵੀ ਪਾ ਦੋਗੇ, ਇਹ ਵਧੀਆ ਖਾ ਲੈਣਗੀਆਂ। ਤੇ ਇਹਨਾਂ ਦੇ ਤੁਹਾਨੂੰ ਬੱਚਿਆਂ ਦੀ ਕੁਆਲਿਟੀ ਵੀ ਦਿਖਾਉਂਦੇ ਆ। ਬੱਚੇ ਦਿਖਾ ਬਿੱਕਾ, ਇਹਨਾਂ ਦੇ ਬੱਚੇ ਵੀ ਇਹਨਾਂ ਵਾਂਗੂ ਹੀ ਹੋਣਗੇ। ਆਹ ਦੇਖੋ, ਇਹਦੇ ਕੰਨ ਵੀ ਤਾਂਹ ਨੂੰ ਜਾ ਰਹੇ ਆ ਥੋੜ੍ਹੇ ਥੋੜ੍ਹੇ। ਤੇ ਇਹਨਾਂ ਦਾ ਜਿਹੜਾ ਪਿਓਰ ਰੰਗ ਆ, ਜਿਹੜਾ ਗੂਗਲ ਕਰਕੇ ਵੀ ਤੁਸੀਂ ਦੇਖ ਸਕਦੇ ਹੋ, ਬਰਬਰੀ ਬੱਕਰੀ ਦਾ ਪਿਓਰ ਰੰਗ ਕਿਹੜਾ ਵਾ, ਉਹ ਪਿਓਰ ਵਾਈਟ ਨਹੀਂ ਹੋਊਗਾ। ਜਿਵੇਂ ਕਿ ਆਹ ਬੱਕਰੀ ਤੁਸੀਂ ਦੇਖ ਸਕਦੇ ਆ, ਇਹ ਵਾਈਟ ਵੀ ਆ ਪਰ ਵਿੱਚ ਇਹਦੇ ਬਦਾਮੀ ਛਿੰਭ ਆ। ਇਹ ਹੋਣੇ ਬਹੁਤ ਜ਼ਰੂਰੀ ਆ। ਵੈਸੇ ਵਧੀਆ ਪਿਓਰ ਨਸਲ ਇਹਦੀ ਇਹੀ ਆ ਬਰਬਰੀ ਬੱਕਰੀ ਦੀ, ਵੀ ਕੰਨ ਇਹਦੇ ਛੋਟੇ ਅਤੇ ਸਿੰਗ ਇਹਨਾਂ ਦੇ ਤਾਂਹ ਨੂੰ ਥੋੜ੍ਹੇ ਥੋੜ੍ਹੇ, ਅਤੇ ਕੰਨ ਇਹਨਾਂ ਦੇ ਉੱਪਰ ਨੂੰ ਵੀ ਕਰਦੇ ਹੋਣ, ਉੱਪਰ ਨੂੰ ਵੀ ਜਾਣ ਥੋੜ੍ਹੇ ਥੋੜ੍ਹੇ। ਇਹ ਇਹਨਾਂ ਦੀ ਪਿਓਰ ਨਿਸ਼ਾਨੀਆਂ ਵਾ ਵੀ ਜਿਹਤੋਂ ਆਪਾਂ ਪਰਖ ਸਕਦੇ ਹਾਂ ਵੀ ਇਹ ਬੀਟ ਬਰਬਰੀ ਬੱਕਰੀਆਂ ਵਾ। ਅਤੇ ਇਹਨਾਂ ਦੇ ਤੁਹਾਨੂੰ ਕਈ ਨਵੇਂ ਹੋਣਗੇ ਜਿਹੜੇ ਪਾ ਪਾਲਣ ਲੱਗੇ, ਉਹ ਕਹਿਣਗੇ ਵੀ ਇਹਨਾਂ ਦਾ ਪਤਾ ਕਿਵੇਂ ਲੱਗਦੀ ਆ ਉਮਰ ਦੀ। ਕਈ ਵਪਾਰੀ ਕਹਿ ਦਿੰਦੇ ਆ ਵੀ ਇਹ ਦੋ ਦੰਦ ਆ, ਚਾਰ ਦੰਦ ਆ, ਛੇ ਆ ਜਾਂ ਅੱਠ ਆ। ਇਹਨਾਂ ਦੇ ਪਤਾ ਇੱਥੋਂ ਲੱਗਦਾ ਹੁੰਦਾ। ਬਿੱਕਾ ਇਧਰ, ਇਹਨਾਂ ਦੇ ਦੰਦ, ਇਨਕੇ ਦੰਦ ਦਿਖਾ, ਇਸਕੇ ਦਿਖਾ। ਤੁਹਾਨੂੰ ਫੜ ਕੇ ਇੱਕ ਦੇ ਦੰਦ ਵੀ ਦਿਖਾਉਂਦੇ ਆ, ਤੁਸੀਂ ਕਿਵੇਂ ਪਤਾ ਕਰ ਸਕਦੇ ਆ। ਇਹਦੇ ਦੰਦ ਦੇਖ ਲਓ, ਇਹਦੇ ਬਾਕੀ ਸਾਰੇ ਦੰਦ ਬਰੀਕ ਆ, ਆ ਮੂਹਰਲੇ ਚਾਰ ਦੰਦ ਆ ਜਿਹੜੇ ਇਹਦੇ ਉਹ ਮੋਟੇ ਆ। ਇਹ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਇਹ ਬੱਕਰੀ ਚਾਰ ਦੰਦ ਆ। ਅਤੇ ਜੇ ਆਪਾਂ ਕਵਾਂਗੇ ਵੀ ਇਹ ਸਾਰਿਆਂ ਦੀ ਐਂ ਹੋਣਗੇ, ਇਹ ਨਹੀਂ ਹੁੰਦੀ ਗੀ। ਬਿੱਕਾ ਇੱਕ ਬੱਚੇ ਕੇ ਦਿਖਾ, ਉਸ ਬੱਚੇ ਉਸਕੇ ਦਿਖਾ ਦੇ, ਉਸਕੇ ਉਹ ਛੋਟੇ ਵਾਲੇ ਕੇ। ਅਤੇ ਬਰੀਕ ਹੋਣਗੇ। ਆਹ ਦੇਖੋ, ਇਹਦੇ ਸਾਰੇ ਦੰਦ ਹੀ ਬਰੀਕ ਆ। ਜਿਹੜੀ ਬੱਕਰੀ ਦੇ ਮੂਹਰਲੇ ਦੰਦ ਜਿੰਨੇ ਵੀ ਮੋਟੇ ਹੋਏ, ਮਤਲਬ ਕਿ ਮੂਹਰਲੇ ਨਹੀਂ, ਜਿੰਨੇ ਵੀ ਦੰਦ ਬਾਕੀਆਂ ਦੰਦਾਂ ਨਾਲੋਂ ਮੋਟੇ ਹੋਏ, ਬਾਕੀ ਬਰੀਕ ਹੋਏ, ਜਿੰਨੇ ਦੰਦ ਉਹਦੇ ਮੋਟੇ ਆ ਓਨੇ ਗਿਣ ਲਿਓ, ਉਹ ਓਨੇ ਦੰਦ ਬੱਕਰੀ ਆ। ਇੱਥੋਂ ਆਪਾਂ ਨੂੰ ਬੱਕਰੀਆਂ ਦਾ ਪਤਾ ਲੱਗਦਾ ਵਾ ਵੀ ਬੱਕਰੀ ਕਿੰਨੇ ਦੰਦ ਆ। ਅਤੇ ਇੱਕ ਇਹਨਾਂ ਨੂੰ ਇਹਨਾਂ ਦੀ ਵੀ ਥੱਲੇ ਸਾਫ਼ ਸਫਾਈ ਕਰਨੀ ਚਾਹੀਦੀ ਆ। ਅਤੇ ਅਤੇ ਇਹ ਦਿਨੇ ਵੀ ਇੱਥੇ ਹੀ ਹੁੰਦੀਆਂ ਵਾ, ਰਾਤ ਨੂੰ ਵੀ ਇੱਥੇ ਹੁੰਦੀਆਂ, ਕਿਉਂਕਿ ਇਹਨਾਂ ਨੂੰ ਬਿਮਾਰੀ ਵੀ ਘੱਟ ਪੈਂਦੀ ਆ ਬੀਟਲ ਬੱਕਰੀ ਨਾਲੋਂ। ਤਾਂ ਕਰਕੇ ਐਂ ਨਹੀਂ ਆਪਾਂ ਕਹਿੰਦੇ ਵੀ ਥੱਲੇ ਗੰਦਾ ਹੋਵੇ, ਕੁਛ ਵੀ ਹੋਵੇ, ਇਹਨਾਂ ਨੂੰ ਬਿਮਾਰੀ ਨਹੀਂ ਪੈਂਦੀ। ਪੈਂਦੀ ਆ, ਪਰ ਜੇ ਜ਼ਿਆਦਾ ਗੰਦਾ ਹੋਵੇ, ਪੂਰਾ ਗੰਦਾ ਹੋਵੇ, ਉਹ ਤਾਂ ਪੈਂਦੀ ਆ। ਵੀ ਜਿਵੇਂ ਇੰਨਾ ਕੁ, ਇੰਨੇ ਕੁ ਨਾਲ ਨਹੀਂ ਕੁਛ ਹੁੰਦੀਆਂ। ਇਹ ਅੰਦਰ ਵੀ ਜਾਂਦੀਆਂ ਰਹਿੰਦੀਆਂ, ਬਾਹਰ ਵੀ ਆ ਜਾਂਦੀਆਂ। ਅਤੇ ਰਾਤ ਨੂੰ ਇਹਨਾਂ ਨੂੰ ਅੰਦਰ ਵੀ ਕਰ ਦਈਦਾ। ਅੰਦਰ ਤੁਹਾਨੂੰ ਅੰਦਰ ਦਿਖਾਉਂਦੇ ਹਾਂ। ਇਹਨਾਂ ਨੂੰ ਰਾਤ ਨੂੰ ਅੰਦਰ ਕਰ ਦਈਦਾ। ਅੰਦਰ ਦੇਖ ਲਓ, ਅੰਦਰ ਹਨੇਰਾ ਹਜੇ ਤੁਸੀਂ ਦੇਖ ਨਹੀਂ। ਆਹ ਦੇਖੋ, ਅੰਦਰ ਵੀ ਸੁੱਕਾ ਵਾ ਇਹਨਾਂ ਦੇ, ਅਤੇ ਅੰਦਰ ਇਹ ਰਾਤ ਨੂੰ ਹੋ ਜਾਂਦੀਆਂ ਕਰ ਦਈਦੀਆਂ, ਅਤੇ ਦਿਨੇ ਦਿਨੇ ਇਹ ਇੱਥੇ ਹੁੰਦੀਆਂ ਵਾ। ਤਾਂ ਕਰਕੇ ਬਿਮਾਰੀਆਂ ਇਹ ਨਹੀਂ ਕਹਿੰਦੇ ਆਪਾਂ ਇਹਨਾਂ ਨੂੰ ਬਿਮਾਰੀ ਜਮਾਂ ਹੀ ਘੱਟ ਪੈਂਦੀ ਆ, ਪੈਂਦੀ ਆ ਪਰ ਉਹਨਾਂ ਨਾਲੋਂ ਘੱਟ ਪੈਂਦੀ ਆ। ਧੰਨਵਾਦ ਜੀ ਵੀਡੀਓ ਦੇਖਣ ਲਈ। ਅਤੇ ਹੋਰ ਜੇ ਕੋਈ ਕਿਸੇ ਵੀਰ ਨੂੰ ਇਹਨਾਂ ਦੇ ਰਿਲੇਟਡ ਗੱਲਾਂ ਪੁੱਛਣੀਆਂ ਹੋਣ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਅਤੇ ਤਾਂ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਅਤੇ ਇੱਕ ਵਧੀਆ ਜਿਹਾ ਕਮੈਂਟ ਵੀ ਕਰ ਦਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।